P T C News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਅੱਜ ਕੱਲ ਇੱਕ ਖਬਰ ਪੂਰੇ ਦੇਸ਼ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਖਬਰ ਇਹ ਹੈ ਕਿ ਯੂਪੀ ਦੇ ਮੁਜ਼ੱਫਰਨਗਰ ਦੇ ਵਿੱਚ ਪ੍ਰਸ਼ਾਸਨ ਨੇ ਇੱਕ ਫਰਮਾਨ ਜਾਰੀ ਕੀਤਾ। ਫਰਮਾਨ ਇਹ ਜਾਰੀ ਕੀਤਾ ਕਿ ਕਾਂਵੜ ਯਾਤਰਾ ਜਦੋਂ ਹੁਣ ਬਾਈ ਤਰੀਕ ਤੋਂ ਸ਼ੁਰੂ ਹੋਣ ਵਾਲੀ ਹੈ, ਉਸ ਤੋਂ ਪਹਿਲਾਂ ਹੀ ਕਾਂਵੜੀਏ ਨਿਕਲ ਚੁੱਕੇ ਨੇ ਯਾਤਰਾ ਤੇ, ਤੇ ਜਿੱਥੋਂ ਜਿੱਥੋਂ ਕਾਂਵੜੀਏ ਨਿਕਲਣਗੇ ਉੱਥੇ ਉੱਥੇ ਦੁਕਾਨਾਂ, ਰੇਹੜੀਆਂ ਤੇ ਹੋਰ ਥਾਵਾਂ ਦੇ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਬਾਹਰ ਜੋ ਉਹਨਾਂ ਦਾ ਮਾਲਕ ਹੈ, ਜੋ ਉਹਨਾਂ ਨੂੰ ਚਲਾ ਰਿਹਾ, ਉਹਨਾਂ ਦਾ ਨਾਮ ਡਿਸਪਲੇ ਕੀਤਾ ਜਾਏਗਾ। ਇਸ ਤੇ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ, ਪਰ ਇਸ ਇਸ ਵਿਵਾਦ ਦੇ ਵਿਚਾਲੇ ਹੁਣ ਬਾਲੀਵੁੱਡ ਤੋਂ ਲੈ ਕੇ ਸਿਆਸਤ ਸਾਰੇ ਮਿਕਸ ਹੋ ਗਏ ਨੇ। ਮਤਲਬ ਇਹ ਕਿ ਹੁਣ ਜੋ ਲੇਟੈਸਟ ਗੱਲ ਹੈ, ਜੋ ਹੁਣ ਤਾਜ਼ਾ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਗੱਲ ਇਹ ਹੈ ਕਿ Kangana Ranaut ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਹੁਣ ਸਾਂਸਦ ਵੀ ਬਣ ਗਏ ਨੇ ਮੰਡੀ ਤੋਂ ਹਿਮਾਚਲ ਦੇ। ਹੁਣ ਉਹਨਾਂ ਨੇ ਇਸ ਪੂਰੇ ਮਾਮਲੇ ਦੇ ਉੱਪਰ ਸੋਨੂੰ ਸੂਦ ਨੂੰ ਘੇਰ ਲਿਆ। ਸੋਨੂੰ ਸੂਦ ਨੂੰ ਤੁਸੀਂ ਜਾਣਦੇ ਹੋ ਕਿਉਂਕਿ ਉਹ ਵੀ ਐਕਟਰ ਨੇ ਤੇ ਸਮਾਜ ਸੇਵੀ ਵੀ ਨੇ, ਕੋਰੋਨਾ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਸੀ ਉਹਨਾਂ ਨੇ। ਇਸ ਪੂਰੇ ਮਸਲੇ ਦੇ ਵਿੱਚ ਜਿਵੇਂ ਹੀ ਸੋਨੂੰ ਸੂਦ ਨੇ ਇੱਕ ਗੱਲ ਕਹੀ, ਉਸ ਤੋਂ ਬਾਅਦ Kangana Ranaut ਉਹਨਾਂ ਦੇ ਮਗਰ ਪੈ ਗਏ। ਸੋਸ਼ਲ ਮੀਡੀਆ ਤੇ Kangana Ranaut ਦੇ ਪੱਖੀ ਉਹਨਾਂ ਦੇ ਪੱਖ ਦੀ ਗੱਲ ਕਰਨ ਲੱਗੇ ਤੇ ਸੋਨੂੰ ਸੂਦ ਦੇ ਪੱਖੀ ਉਹਨਾਂ ਦੇ ਗੱਲ ਕਰਨ ਲੱਗੇ। ਸੋਨੂੰ ਸੂਦ ਤੇ Kangana Ranaut ਨੇ ਲੜਾਈ ਝਗੜੇ 'ਚ ਕੀ ਕਿਹਾ ਸੀ ਇਹ ਵੀ ਗੱਲ ਦੱਸਾਂਗੇ, ਪਰ ਤੁਹਾਨੂੰ ਵਿਸਥਾਰ 'ਚ ਇਹ ਗੱਲ ਦੱਸ ਦਈਏ ਕਿ ਇਹ ਕਾਂਵੜ ਯਾਤਰਾ ਵਾਲੀ ਮਸਲਾ ਵਾਲਾ ਮਸਲਾ ਹੈ ਕੀ। ਤੁਹਾਨੂੰ ਤੁਹਾਡੇ ਤੱਕ ਇਹ ਖਬਰ ਕਿਤੇ ਨਾ ਕਿਸੇ ਪਾਸਿਓਂ ਪਹੁੰਚੀ ਹੋਣੀ ਕਿ ਯੂਪੀ ਸਰਕਾਰ ਨੇ ਇੱਕ ਫਰਮਾਨ ਜਾਰੀ ਕੀਤਾ ਹੈ, ਉਸ ਤੋਂ ਬਾਅਦ ਦੇਖਾ ਦੇਖੀ ਉੱਤਰਾਖੰਡ ਸਰਕਾਰ ਨੇ ਵੀ ਇੱਕ ਫਰਮਾਨ ਜਾਰੀ ਕੀਤਾ ਹੈ। ਥੋੜਾ ਡਿਟੇਲ 'ਚ ਦੱਸ ਦਈਏ ਕਿ ਖਬਰ ਅਸਲ 'ਚ ਹੈ ਕੀ। ਯੂਪੀ ਦੇ ਮੁਜ਼ੱਫਰਨਗਰ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਫਰਮਾਨ ਜਾਰੀ ਇਹ ਕੀਤਾ ਕਿ ਜਿੱਥੋਂ ਜਿੱਥੋਂ ਕਾਂਵੜੀਏ Haridwar ਜਾਣਗੇ, ਜੇ ਉਹ ਮੁਜ਼ੱਫਰਨਗਰ ਚੋਂ ਹੋ ਕੇ ਨਿਕਲਣਗੇ ਤਾਂ ਜਿਹੜੀ ਥਾਂ ਤੋਂ ਉਹ ਨਿਕਲਣਗੇ ਉਸ ਥਾਂ ਤੇ ਜੇਕਰ ਰਾਹ ਦੇ ਵਿੱਚ ਕੋਈ ਰੇਹੜੀ ਪੈਂਦੀ ਹੈ, ਕੋਈ ਦੁਕਾਨ ਪੈਂਦੀ ਹੈ ਜਾਂ ਕੋਈ ਵੀ ਜਿੱਥੇ ਕੋਈ ਸਮਾਨ ਵਿਕਦਾ ਹੈ, ਉੱਥੇ ਉਹਨਾਂ ਸਾਰੇ ਦੁਕਾਨ ਮਾਲਕਾਂ ਨੂੰ, ਰੇਹੜੀ ਮਾਲਕਾਂ ਨੂੰ ਆਪਣਾ ਨਾਮ ਲਿਖਣਾ ਪਏਗਾ। ਤਸਵੀਰਾਂ ਅਸੀਂ ਤੁਹਾਨੂੰ ਪਹਿਲਾਂ ਦਿਖਾ ਦਈਏ ਕਿ ਜਿੱਥੇ ਰੇਹੜੀਆਂ ਦੇ ਉੱਪਰ ਫਲ ਵੇਚੇ ਜਾ ਰਹੇ ਸੀ, ਅੰਬ ਵੇਚੇ ਜਾ ਰਹੇ ਸੀ, ਕੇਲੇ ਵੇਚੇ ਜਾ ਰਹੇ ਹੈ, ਉਹਨਾਂ ਤੇ ਵੀ ਪ੍ਰਸ਼ਾਸਨ ਦੇ ਜੋ ਹੁਕਮ ਸੀ ਉਸ ਦਾ ਇਸ ਤਰ੍ਹਾਂ ਦਾ ਅਸਰ ਹੋਇਆ ਕਿ ਲੋਕਾਂ ਨੇ ਆਪਣੇ ਨਾਮ ਲਿਖ ਕੇ ਡਿਸਪਲੇ ਕਰ ਦਿੱਤੇ, ਜਿਵੇਂ ਕਿ ਆਰਿਫ ਫਲ ਵਾਲਾ ਜਾਂ ਨੌਸ਼ਾਦ ਜਾਂ ਫਲਾਣਾ ਬਿਰਿਆਨੀ ਜਾਂ ਚੌਧਰੀ ਢਾਬਾ। ਮਤਲਬ ਕਿ ਤੁਹਾਨੂੰ ਆਪਣੇ ਢਾਬੇ ਤੇ, ਆਪਣੀ ਦੁਕਾਨ ਤੇ, ਆਪਣੀ ਰੇਹੜੀ ਤੇ ਆਪਣਾ ਨਾਮ ਡਿਸਪਲੇ ਕਰਨਾ ਪਏਗਾ ਕਿ ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਹੈ, ਤੁਹਾਡੇ ਨਾਮ ਨਾਲ ਤੁਹਾਡਾ ਧਰਮ ਕੀ ਹੈ, ਇਹ ਵੀ ਤੈਅ ਹੋ ਜਾਏਗਾ। ਤਾਂ ਇਸੇ ਮਸਲੇ ਤੇ ਲੈ ਕੇ ਜੋ ਵਿਰੋਧੀ ਪਾਰਟੀਆਂ ਨੇ, ਬੀਜੇਪੀ ਦੀਆਂ, ਜੋ ਲੋਕ ਸਮਾਜ ਦੇ ਵਿੱਚ ਇਕੁਐਲਿਟੀ ਦੀ ਗੱਲ ਕਰਦੇ ਨੇ, ਉਹਨਾਂ ਨੂੰ ਇਹ ਗੱਲ ਬੇਹੱਦ ਨਾਗਵਾਰ ਗੁਜ਼ਰੀ ਤੇ ਲੋਕਾਂ ਨੇ ਇਸ ਤੇ ਆਬਜੈਕਸ਼ਨ ਕਰਨੇ ਸ਼ੁਰੂ ਕਰ ਦਿੱਤੇ। ਲੋਕਾਂ ਨੇ ਕਿਹਾ ਕਿ ਇਹ ਤਾਲਿਬਾਨੀ ਰਾਜ ਹੈ, ਭਾਰਤ ਦੇ ਵਿੱਚ ਕਿਸੇ ਇੱਕ ਫਿਰਕੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਨੂੰ ਇਸ ਨੂੰ ਇਸ ਖਬਰ ਨੂੰ ਜਿਵੇਂ ਹੀ ਇਹ ਖਬਰ ਜਿਵੇਂ ਫੈਲਦੀ ਗਈ, ਉਸੇ ਤਰ੍ਹਾਂ ਹੀ ਯੋਗੀ ਸਰਕਾਰ ਦਾ ਇਸ ਦੇ ਵਿੱਚ ਆਲੋਚਨਾ ਹੁੰਦੀ ਗਈ, ਕਿਉਂਕਿ ਇਸ ਦੇ ਵਿੱਚ ਵੱਡਾ ਸਵਾਲ ਇਹ ਖੜਾ ਹੋਇਆ ਕਿ ਕੀ ਤੁਸੀਂ ਇਹ ਸਾਬਤ ਕਰਨਾ ਚਾਹੁੰਦੇ ਕਿ ਕਾਂਵੜੀਏ ਜਿੱਥੋਂ ਵੀ ਲੰਘਣ ਉੱਥੋਂ ਇਹ ਨਾਮ ਦੇਖ ਕੇ ਦੁਕਾਨ ਵਾਲੇ ਦਾ ਇਹ ਤੈਅ ਕਰਨ ਕਿ ਇਹ ਕੌਣ ਹੈ ਉਸ ਦੇ ਮੁਤਾਬਕ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਇਹ ਗੱਲ ਕਹੀ ਸੀ ਕਿ ਕਾਂਵੜੀਆਂ ਦੇ ਲਈ ਟਰਾਂਸਪੇਰੈਂਸੀ ਹੋਣੀ ਜ਼ਰੂਰੀ ਹੈ। ਟਰਾਂਸਪੇਰੈਂਸੀ ਦਾ ਮਤਲਬ ਇਹ ਕਿ ਜੇਕਰ ਕੋਈ ਕਾਂਵੜ ਯਾਤਰਾ ਤੇ ਨਿਕਲਿਆ, ਕੋਈ ਕਾਂਵੜੀਆ ਨਿਕਲਿਆ, ਤਾਂ ਉਹਨੂੰ ਹੀ ਪਤਾ ਹੋਵੇ ਕਿ ਜੇਕਰ ਉਹ ਫਲ ਖਰੀਦ ਕੇ ਖਾ ਰਿਹਾ ਹੈ ਤਾਂ ਉਹ ਫਲ ਕੌਣ ਚਲਾ ਰਿਹਾ ਹੈ, ਕੀ ਉਹ ਫਲ ਹਿੰਦੂ, ਕੀ ਉਹ ਰੇਹੜੀ ਹਿੰਦੂ ਚਲਾ ਰਿਹਾ ਹੈ, ਕੀ ਉਹ ਰੇਹੜੀ ਕੋਈ ਮੁਸਲਮਾਨ ਸ਼ਖਸ ਉਸ ਨੂੰ ਉੱਥੇ ਫਲ ਵੇਚ ਰਿਹਾ, ਜਾਂ ਜਿਹੜੀ ਦੁਕਾਨ ਤੋਂ ਕੋਈ ਚੀਜ਼ ਖਰੀਦ ਰਿਹਾ ਕੀ ਉਹ ਦੁਕਾਨ ਕਿਸੇ ਸ਼ਖਸ ਦੀ, ਕਿਸੇ ਵਿਅਕਤੀ ਵਿਸ਼ੇਸ਼ ਦੀ ਜਾਂ ਕਿਸੇ ਵਿਸ਼ੇਸ਼ ਧਰਮ ਦੇ ਨਾਲ ਸੰਬੰਧਿਤ ਬੰਦੇ ਦੀ ਹੈ। ਇਸ ਗੱਲ ਦੀ ਚੋਣ ਕਾਂਵੜੀਏ ਆਪਸ 'ਚ ਕਰ ਸਕਦੇ ਨੇ। ਇਸੇ ਗੱਲ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਕਿ ਆਖਿਰ ਸਮਾਜ ਨੂੰ ਤੁਸੀਂ ਕਿਸ ਵਾਲੇ ਕਿਸ ਪਾਸੇ ਲੈ ਕੇ ਜਾ ਰਹੇ ਹੋ। ਕੀ ਤੁਸੀਂ ਇਹ ਦੱਸੋਗੇ ਕਿ ਜੋ ਲੋਕ ਬਾਜ਼ਾਰ ਚੋਂ ਲੰਘਣਗੇ ਉਹ ਕਿਸੇ ਦਾ ਨਾਮ ਦੇ ਕੇ ਇਹ ਤੈਅ ਕਰਨ ਕਿ ਮੈਂ ਫਲਾਣੀ ਥਾਂ ਤੋਂ ਇਹ ਚੀਜ਼ ਖਰੀਦਣੀ ਹੈ, ਫਲਾਣੀ ਥਾਂ ਤੋਂ ਖਾਣ ਵਾਲੀ ਚੀਜ਼ ਲੈਣੀ ਹੈ ਕਿ ਨਹੀਂ ਲੈਣੀ। ਤੇ ਇਸੇ ਮਸਲੇ ਤੇ ਵਿਵਾਦ ਖੜਾ ਹੋਇਆ। ਇਸ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਤਾਂ ਸਵਾਲ ਚੁੱਕਣਾ ਹੀ ਚੁੱਕਣਾ ਸੀ, ਇਸ ਦੇ ਵਿੱਚ ਹੁਣ ਜੋ ਬੀਜੇਪੀ ਦੇ ਭਾਈਵਾਲ ਨੇ ਐਨਡੀਏ ਦੇ ਵਿੱਚ, ਉਹਨਾਂ ਨੇ ਵੀ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਇਸ ਦੇ ਵਿੱਚ ਸਭ ਤੋਂ ਲੇਟੈਸਟ ਨਾਮ ਸਾਹਮਣੇ ਆਇਆ ਚਿਰਾਗ ਪਾਸਵਾਨ ਦਾ, ਜੋ ਕਿ ਲੋਕ ਜਨਸ਼ਕਤੀ ਪਾਰਟੀ ਦੇ ਆਗੂ ਨੇ, ਪਹਿਲਾਂ ਉਹ ਐਕਟਰ ਵੀ ਰਹਿ ਚੁੱਕੇ ਨੇ। ਉਹਨਾਂ ਨੇ ਇਹ ਕਿਹਾ ਕਿ ਮੈਂ ਇਸ ਗੱਲ ਦੇ ਵਿੱਚ ਬਿਲਕੁਲ ਸਹਿਮਤ ਨਹੀਂ ਕਿ ਕੋਈ ਕਿਸੇ ਵੀ ਦੁਕਾਨ ਤੇ ਨਾਮ ਡਿਸਪਲੇ ਕੀਤਾ ਜਾਵੇ ਕਿ ਇਹ ਦੁਕਾਨ ਚਲਾਉਣ ਵਾਲਾ ਕੌਣ ਹੈ, ਕਿਉਂਕਿ ਇਸ ਤੋਂ ਇਹ ਤੈਅ ਹੁੰਦਾ ਹੈ ਕਿ ਤੁਸੀਂ ਸਮਾਜ ਦੇ ਵਿੱਚ ਨਫ਼ਰਤ ਪੈਦਾ ਕਰ ਰਹੇ ਹੋ। ਤਾਂ ਹੁਣ ਬੀਜੇਪੀ ਦੇ ਉੱਪਰ ਇਸ ਸਵਾਲ ਖੜਾ ਹੋ ਗਿਆ ਕਿ ਤੁਹਾਡੇ ਭਾਈਵਾਲ ਹੀ ਤੁਹਾਡੇ ਇਸ ਤਰ੍ਹਾਂ ਦੇ ਫੈਸਲੇ ਤੋਂ ਨਾ ਖੁਸ਼ ਨੇ, ਜਿਹੜੇ ਵਿਰੋਧੀ ਨੇ ਉਹ ਤਾਂ ਨਾ ਖੁਸ਼ ਹੋਣੇ ਹੀ ਹੋਣੇ ਸੀ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਉਹਨਾਂ ਦੀ ਗੱਲ ਉਹ ਕੀ ਕਹਿ ਰਹੇ ਨੇ ਇਹ ਵੀ ਤੁਹਾਨੂੰ ਸੁਣਾਉਂਦੇ ਹਾਂ, ਪਰ ਇਹ ਵੀ ਤੁਹਾਨੂੰ ਦੱਸਾਂਗੇ ਕਿ Kangana Ranaut ਨੇ ਆਖਿਰਕਾਰ ਕਿਹੜੀ ਗੱਲ ਤੋਂ Sonu Sood ਦੇ ਮਗਰ ਪੈ ਗਈ ਤੇ Sonu Sood ਨੇ ਗੱਲ ਕਿਹੜੀ ਕਹੀ ਸੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਉਹਨਾਂ ਲੋਕਾਂ ਬਾਰੇ ਜਿਨ੍ਹਾਂ ਨੂੰ ਇਹ ਫਰਮਾਨ ਜਾਰੀ ਕੀਤਾ ਗਿਆ ਸੀ ਕਿ ਤੁਸੀਂ ਆਪਣੀਆਂ ਰੇਹੜੀਆਂ ਤੇ ਆਪਣੀਆਂ ਦੁਕਾਨਾਂ ਦੇ ਉੱਪਰ ਆਪਣਾ ਨਾਮ, ਤੁਹਾਡੀ ਦੁਕਾਨ ਦੇ ਵਿੱਚ ਕੌਣ ਕੰਮ ਕਰਦਾ ਹੈ, ਜੇਕਰ ਉਹ ਲੇਬਰ ਜੇਕਰ ਕਰਿੰਦਾ ਹੈ ਤਾਂ ਉਸ ਦਾ ਵੀ ਨਾਮ ਡਿਸਪਲੇ ਕਰਨਾ ਪਏਗਾ। ਸਪੋਜ਼ ਕਰੋ ਕਿ ਤੁਹਾਡੇ ਦੁਕਾਨ ਦੇ ਵਿੱਚ ਚਾਰ ਲੋਕ ਕੰਮ ਕਰਦੇ ਨੇ, ਤੁਸੀਂ ਮਾਲਕ ਹੋ, ਤਾਂ ਤੁਹਾਡਾ ਨਾਮ ਸਭ ਤੋਂ ਉੱਪਰ ਰਹੇਗਾ, ਤੁਹਾਡੇ ਨਾਲ ਜਿਹੜੇ ਲੋਕ ਕੰਮ ਕਰਦੇ ਨੇ ਉਹਨਾਂ ਦੇ ਨਾਮ ਲਾਈਨ ਵਾਈਜ਼ ਨੀਚੇ ਲਿਖੇ ਜਾਣਗੇ ਤੇ ਇਹ ਲੋਕਾਂ ਨੂੰ ਇਹ ਪਤਾ ਹੋਵੇ ਕਿ ਇਸ ਦੁਕਾਨ ਨੂੰ ਕੌਣ ਚਲਾ ਰਿਹਾ, ਇਸ ਦੁਕਾਨ ਦੇ ਵਿੱਚ ਜਿਹੜੇ ਲੋਕ ਕੰਮ ਕਰ ਰਹੇ ਨੇ ਉਹ ਕੌਣ ਲੋਕ ਨੇ, ਉਹਨਾਂ ਦੇ ਨਾਮ ਕੀ ਨੇ। ਇਹ ਤਾਂ ਰਹੀ ਗੱਲ ਜਿਨ੍ਹਾਂ ਲੋਕਾਂ ਲਈ ਇਹ ਫਰਮਾਨ ਜਾਰੀ ਕੀਤਾ ਗਿਆ, ਜਿਹੜੇ ਲੋਕ ਰੇਹੜੀ ਦੇ ਉੱਪਰ ਫਲ ਵੇਚ ਰਹੇ ਜਾਂ ਕੋਈ ਸਮਾਨ ਵੇਚ ਰਹੇ, ਉਹਨਾਂ ਲੋਕਾਂ ਦੇ ਜਦੋਂ ਇਹ ਪੁੱਛਿਆ ਗਿਆ ਕਿ ਤੁਹਾਨੂੰ ਇਸ ਫੈਸਲੇ ਬਾਰੇ ਕੀ ਕਹਿਣਾ ਹੈ, ਤੁਹਾਨੂੰ ਕੀ ਕਿਹਾ ਗਿਆ ਸੀ ਪ੍ਰਸ਼ਾਸਨ ਵੱਲੋਂ, ਉਹਨਾਂ ਨੇ ਕੀ ਦੱਸਿਆ ਇਹ ਵੀ ਸੁਣਾਉਂਦੇ ਤੁਹਾਨੂੰ।
प्रशासन ही आए थे कहने कहने लगे आप सभी दुकानदारों को लगाना है, अपने नाम लिख के और लगाना है।
तो क्या हमेशा नाम लिखोगे आप?
बस वो तो देखेंगे आगे तक, अगर कहेंगे आगे तक लिखा रहेगा नाम तो।
कभी आपने नाम लिखा है, ये क्यों लिखा है, क्या वजह रही नाम लिखे?
जी, ये प्रशासन का ऑर्डर था, प्रशासन ने कहा था, पुलिस वाले आए थे जी।
कौन आया था प्रशासन की तरफ से? क्या बोला उन्होंने?
उन्होंने कहा कि इनने अपने नाम के साथ यहाँ आगे लगा लो पोस्टर का, बोर्ड का।
पहले भी कोई आदेश आया?
नहीं, पहले तो नहीं आया जी, अभी आया बस।
तो इससे सेल पे कितना फर्क पड़ेगा?
कुछ नहीं, हमारा तो अल्लाह का शुक्र है, जैसा पहले था अब भी ऐसा ही है। सब भाई ले आ रहे, हिंदू भाई भी मुसलमान भाई भी, सब ऐसे ही है, पहले जैसा ही।
मैं ठेला ही लगाऊं जी आम का। ये कई साल हो गए जी हमें तो लगाते हैं। ये प्रशासन का आदेश ही है जी, जैसे कि कहने लगे बोला कोई चीज लेता है तो वो देख के लेगा कि हिंदू से लेनी है या मुसलमान से लेनी है। उन्होंने ये कहा था, कहने लगे इस पे अपने नाम की तख्ती लगवाओ ठेले पे। जी आप हमारे लगवा ली, वो लग रही उधर। नहीं, पहले कोई ऐसा आदेश नहीं आया जी। भाई जी देने वाला तो ऊपर वाला है, सेल पे तो फर्क पड़ता ही है, थोड़ा बहुत तो पड़ेगा ही।
ਉਹਨਾਂ ਲੋਕਾਂ ਨੂੰ ਸੁਣਿਆ ਜਿਨ੍ਹਾਂ ਦੇ ਲਈ ਇਹ ਫਰਮਾਨ ਆਇਆ ਸੀ ਕਿ ਤੁਸੀਂ ਆਪਣੀਆਂ ਰੇਹੜੀਆਂ ਦੇ ਉੱਪਰ ਆਪਣਾ ਨਾਮ ਡਿਸਪਲੇ ਕਰੋਗੇ। ਇਸੇ ਫੈਸਲੇ ਤੋਂ ਸੇਧ ਲੈਂਦੇ ਹੋਏ ਉੱਤਰਾਖੰਡ ਸਰਕਾਰ ਨੇ ਵੀ ਫੈਸਲਾ ਜਾਰੀ ਕਰ ਦਿੱਤਾ ਕਿ ਜਿਹੜੇ ਕਾਂਵੜੀਏ Haridwar ਪਹੁੰਚ ਰਹੇ ਨੇ, ਜਿਹੜੇ ਰੂਟ ਤੋਂ ਉਹ ਨਿਕਲਣਗੇ ਉਸੇ ਰੂਟ ਤੇ ਵੀ ਯੂਪੀ ਦੇ ਮੁਜ਼ੱਫਰਪੁਰ ਵਰਗਾ ਹੀ ਡਿਸਪਲੇ ਕੀਤਾ ਜਾਏ, ਦੁਕਾਨਾਂ ਦੇ ਬਾਹਰ ਨਾਮ ਲਿਖਿਆ ਜਾਏ, ਰੇਹੜੀਆਂ ਤੇ ਨਾਮ ਲਿਖਿਆ ਜਾਵੇ। ਤਾਂ ਜਿਹੜਾ ਗੁਆਂਢੀ ਸੂਬਾ ਯੂਪੀ ਹੈ ਉਸ ਤੋਂ ਉੱਤਰਾਖੰਡ ਨੇ ਵੀ ਸੇਧ ਲੈ ਲਈ ਹੈ। ਇਸ ਦਾ ਜਦੋਂ ਵਿਰੋਧ ਹੋਣਾ ਸ਼ੁਰੂ ਹੋਇਆ ਤਾਂ ਬਾਲੀਵੁੱਡ ਕੀ, ਸਿਆਸਤ ਕੀ, ਜਿਹੜੇ ਲੋਕ ਸਮਾਜ 'ਚ ਸੋਚਦੇ ਨੇ, ਸਮਾਜ ਨੂੰ ਅਗਾਂਹ ਵਧੂ ਸੋਚ ਰੱਖਦੇ ਨੇ, ਉਹਨਾਂ ਨੇ ਵੀ ਆਪਣੀਆਂ ਗੱਲਾਂ ਸਾਹਮਣੇ ਰੱਖੀਆਂ। ਇਸ ਦੇ ਵਿੱਚ ਇੱਕ ਨੇ ਜਾਵੇਦ ਅਖਤਰ, ਤੁਸੀਂ ਉਹਨਾਂ ਨੂੰ ਜਾਣਦੇ ਹੋ, ਜੋ ਕਿ ਗੀਤਕਾਰ ਵੀ ਨੇ, ਵੱਡਾ ਨਾਮ ਨੇ। ਜਾਵੇਦ ਅਖਤਰ ਨੇ ਟਵੀਟ ਕਰਕੇ ਕਿਹਾ ਕਿ ਜੋ ਖਬਰ ਸਾਹਮਣੇ ਆਈ ਹੈ ਕਿ ਕਾਂਵੜੀ ਜਿਹੜੇ ਰਸਤੇ ਤੋਂ ਗੁਜ਼ਰਨਗੇ ਉਸ ਰਸਤੇ ਦੇ ਉੱਪਰ ਡਿਸਪਲੇ ਹੋਏਗਾ, ਦੁਕਾਨਾਂ ਦੇ ਉੱਪਰ ਨਾਮ ਹੋਏਗਾ, ਉਹਨਾਂ ਨੇ ਇਸ ਤੇ ਬੇਹੱਦ ਸਖਤ ਲਹਿਜ਼ੇ ਵਿੱਚ ਕਿਹਾ ਕਿ ਇਸ ਤਰ੍ਹਾਂ ਦਾ ਨਿਸ਼ਾਨ ਤਾਂ ਨਾਜ਼ੀ ਜਰਮਨੀ 'ਚ ਹੋਇਆ ਕਰਦਾ ਸੀ, ਯਾਨੀ ਖਾਸ ਵਰਗ ਦੇ ਲੋਕਾਂ ਦੇ ਲੋਕਾਂ ਦੇ ਘਰਾਂ ਬਾਹਰ ਜਾਂ ਉਹਨਾਂ ਦੇ ਜੋ ਸੰਬੰਧਿਤ ਚੀਜ਼ਾਂ ਸੀ ਉਹਨਾਂ ਦੇ ਉੱਪਰ ਇੱਕ ਖਾਸ ਤਰ੍ਹਾਂ ਦਾ ਨਿਸ਼ਾਨ ਲਗਾਇਆ ਜਾਂਦਾ ਸੀ। ਤਾਂ ਇਸ ਦੇ ਵਿੱਚ ਲੋਕਾਂ ਨੇ ਜਦੋਂ ਆਪਣਾ ਆਬਜੈਕਸ਼ਨ ਦੇਣਾ ਸ਼ੁਰੂ ਕਰਤਾ, ਵਿਵਾਦ ਅੱਗੇ ਹੋਰ ਵੱਧਦਾ ਗਿਆ। ਇਹ ਵਿਵਾਦ ਹੁਣ ਸ਼ਾਂਤ ਹੁੰਦਾ ਨਜ਼ਰ ਨਹੀਂ ਆ ਰਿਹਾ। ਬਾਈ ਤਰੀਕ ਤੋਂ ਸਾਵਨ ਸ਼ੁਰੂ ਹੋ ਰਿਹਾ ਹੈ, ਕਾਂਵੜ ਯਾਤਰਾ ਜ਼ੋਰਾਂ ਤੇ, ਸਾਰੇ ਨਿਕਲ ਚੁੱਕੇ ਨੇ ਜੋ ਲੋਕ ਸ਼ਿਵ ਭਗਤ ਨੇ ਆਪੋ ਆਪਣੇ ਇਲਾਕਿਆਂ ਤੋਂ। ਤਾਂ ਇਹ ਰਹੀ ਇਹ ਅਹਿਮ ਗੱਲ ਜਾਵੇਦ ਅਖਤਰ ਨੇ ਆਖੀ। ਉਸ ਤੋਂ ਬਾਅਦ A I M I M ਦੇ ਮੁਖੀ ਤੁਸੀਂ ਜਾਣਦੇ ਹੋ ਅਸਦੁੱਦੀਨ ਓਵੈਸੀ, ਜੋ ਕਿ ਇਹਨਾਂ ਮੁੱਦਿਆਂ ਦੇ ਉੱਪਰ ਬੇਬਾਕ ਰਾਏ ਰੱਖਦੇ ਨੇ, ਉਹਨਾਂ ਨੇ ਇੱਕ ਅਹਿਮ ਗੱਲ ਕਹੀ ਕਿ ਕੀ ਪ੍ਰਸ਼ਾਸਨ ਇਹ ਤੈਅ ਕਰੇਗਾ ਜਿੰਨਾ ਥਾਵਾਂ ਤੇ ਕਾਂਵੜੀਏ ਗੁਜ਼ਰਨਗੇ ਉਹਨਾਂ ਨੇ ਰੇਹੜੀਆਂ ਵਾਲਿਆਂ ਨੂੰ, ਛੋਟੇ ਦੁਕਾਨਾਂ ਦੁਕਾਨਦਾਰਾਂ ਨੂੰ ਇਹ ਤਾਂ ਕਹਿ ਦਿੱਤਾ ਕਿ ਆਪਣਾ ਨਾਮ ਤੁਸੀਂ ਉੱਥੇ ਡਿਸਪਲੇ ਕਰੋ, ਪਰ ਕੀ ਜਿਹੜੇ ਬ੍ਰਾਂਡਡ ਸ਼ੋਰੂਮ ਨੇ ਉਹਨਾਂ ਉਹਨਾਂ ਦੇ ਬਾਰੇ ਪ੍ਰਸ਼ਾਸਨ ਨੇ ਕੋਈ ਐਡਵਾਈਜ਼ਰੀ ਜਾਰੀ ਕੀਤੀ ਹੈ, ਉਹਨਾਂ ਦੇ ਲਈ ਕੋਈ ਹੁਕਮ ਜਾਰੀ ਕੀਤਾ ਹੈ? A I M M A I M I M ਦੇ ਮੁਖੀ ਅਸਦੁੱਦੀਨ ਓਵੈਸੀ ਇਸ ਮੁੱਦੇ ਤੇ ਬਹੁਤ ਹੀ ਸਟਰੋਂਗ ਰਾਏ ਰੱਖਦੇ ਨੇ, ਬਹੁਤ ਹੀ ਮਜ਼ਬੂਤ ਰਾਏ ਰੱਖ ਰਹੇ ਨੇ ਆਪਣੀ। ਉਹ ਕੀ ਕਹਿ ਰਹੇ ਨੇ ਇਹ ਸੁਣਾਉਂਦੇ ਹਾਂ ਤੁਹਾਨੂੰ।
इस तरह का ऑर्डर देकर के नाम रखना और अपने रिलीजन का इजहार करना बताना, ये आर्टिकल इक्कीस राइट टू लाइफ का भी वायलेशन है और आर्टिकल उन्नीस राइट टू लाइवलीहुड का भी ये वायलेशन है। मुजफ्फरनगर में जितने ढाबे हैं उन ढाबों से मुस्लिम एम्प्लॉयज़ को निकाल दिया गया। उस हाईवे के ऊपर मैकडोनल्ड है, के एफ सी है, पिज़्ज़ा हट है, आ, आपके कैफे कॉफ़ी डे है, उसके ऊपर क्यों नहीं बोल रहे हो लोग? उनसे क्या कुछ बातचीत हो गई क्या आपकी?
पांचवी बात यह है कि ये जो ऑर्डर है उत्तर प्रदेश की योगी आदित्यनाथ सरकार का, ऐसा दिख रहा है कि हिटलर की रूह उनमें समा चुकी है।
ਖੈਰ, ਇਹ ਗੱਲ ਤਾਂ ਵਾਜਿਬ ਹੈ ਕਿ ਜਿਹੜੇ ਬ੍ਰਾਂਡਡ ਸ਼ੋਰੂਮ ਨੇ, ਚਾਹੇ ਕਾਫੀ ਕੈਫੇ ਡੇ ਹੈ, ਚਾਹੇ ਡੋਮੀਨੋਜ਼ ਹੈ, ਚਾਹੇ ਪੀਜ਼ਾ ਹੱਟ ਹੈ, ਹੁਣ ਕੀ ਉਹਨਾਂ ਦੇ ਮਾਲਕ ਜਿਹੜੇ ਨੇ ਉਹਨਾਂ ਦਾ ਨਾਮ ਵੀ ਅੱਗੇ ਡਿਸਪਲੇ ਕੀਤਾ ਜਾਏਗਾ? ਇਹ ਅਹਿਮ ਸਵਾਲ ਆਪਣੇ ਆਪ ਦੇ ਵਿੱਚ। ਇਹ ਯੂਪੀ ਸਰਕਾਰ ਤੇ ਉੱਤਰਾਖੰਡ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਕੰਪਨੀਆਂ ਤੱਕ ਵੀ ਪਹੁੰਚ ਕੀਤੀ ਜਾਵੇ। ਇਹ ਤਾਂ A I M I M ਦੇ ਮੁਖੀ ਨੇ ਅਸਦੁੱਦੀਨ ਓਵੈਸੀ, ਉਹਨਾਂ ਨੇ ਆਪਣੀ ਇਹ ਰਾਏ ਰੱਖੀ ਹੈ। ਪਰ ਇਸ ਸਾਰੇ ਮਾਮਲੇ ਦੇ ਵਿਚਾਲੇ ਜਦੋਂ ਅੱਜ ਦੀ ਖਬਰ ਹੈ, ਖਬਰ ਇਹ ਹੈ ਕਿ ਸੋਨੂੰ ਸੂਦ ਦੇ ਮਗਰ Kangana Ranaut ਵੀ ਪੈ ਗਈ ਹੈ ਕਾਂਵੜ ਯਾਤਰਾ ਨੂੰ ਲੈ ਕੇ। ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਕਿਸਾਨੀ ਮੁੱਦਿਆਂ ਨੂੰ ਲੈ ਕੇ Kangana Ranaut ਆਪਣੀ ਰਾਏ ਰੱਖਦੀ ਰਹੀ ਹੈ, ਵਿਰੋਧ ਵੀ ਹੁੰਦਾ ਰਿਹਾ ਹੈ। ਹੱਦ ਉਸ ਵੇਲੇ ਹੋ ਗਈ ਕਿ ਚੰਡੀਗੜ੍ਹ ਏਅਰਪੋਰਟ ਤੇ ਚਪੇੜ ਵੀ ਪੈ ਗਈ। ਪਰ Kangana Ranaut ਆਪਣੀ ਪੁਰਾਣੀ ਆਦਤ ਤੇ ਬਿਲਕੁਲ ਖਰੇ ਉਤਰਦੇ ਨੇ। ਉਹਨਾਂ ਨੇ ਕੋਈ ਵੀ ਮੌਕਾ ਨਹੀਂ ਛੱਡਣਾ ਕਿ ਆਪਣੀ ਰਾਏ ਨਾ ਰੱਖਣ। ਰਾਏ ਉਹਨਾਂ ਨੇ ਰੱਖੀ ਉਸ ਵੇਲੇ ਜਦੋਂ ਸੋਨੂੰ ਸੂਦ ਨੇ ਇਸ ਪੂਰੇ ਕਾਂਵੜ ਯਾਤਰਾ ਦੇ ਰੂਟ, ਦੁਕਾਨਾਂ ਦੇ ਬਾਹਰ ਡਿਸਪਲੇ, ਰੇੜੀਆਂ ਦੇ ਉੱਪਰ ਨਾਵਾਂ ਦੇ ਡਿਸਪਲੇ ਦੇ ਉੱਪਰ ਆਪਣੀ ਇੱਕ ਲਾਈਨ 'ਚ ਰਾਏ ਰੱਖੀ ਟਵਿੱਟਰ ਦੇ ਉੱਪਰ, ਜਿਹਨੂੰ ਐਕਸ ਅੱਜਕੱਲ੍ਹ ਕਿਹਾ ਜਾਂਦਾ ਹੈ। ਉਸ ਤੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਦੁਕਾਨ ਦੇ ਉੱਪਰ ਨਾਮ ਡਿਸਪਲੇ ਹੋਣ ਦੀ ਥਾਂ ਤੇ ਡਿਸਪਲੇ ਕਰੋ ਹਿਊਮੈਨਿਟੀ, ਯਾਨੀ ਮਨੁੱਖਤਾ ਡਿਸਪਲੇ ਕਰੋ। ਇਸੇ ਮੁੱਦੇ ਦੇ ਉੱਪਰ ਵਿਵਾਦ ਛਿੜ ਗਿਆ। ਵਿਵਾਦ ਇਸ ਤਰ੍ਹਾਂ ਛਿੜਿਆ ਕਿ ਸੋਨੂੰ ਸੂਦ ਦੇ ਇਸ ਟਵੀਟ ਦੇ ਉੱਪਰ ਕਿਸੇ ਇੱਕ ਸ਼ਖਸ ਨੇ ਰੀਟਵੀਟ ਕੀਤਾ, ਮਤਲਬ ਇੱਕ ਵੀਡੀਓ ਟਵੀਟ ਕੀਤੀ ਜਵਾਬ ਦੇ ਵਿੱਚ। ਉਹ ਵੀਡੀਓ ਦੱਸੀ ਜਾਂਦੀ ਹੈ ਕਥਿਤ ਤੌਰ ਤੇ ਚੰਡੀਗੜ੍ਹ ਦੀ। ਚੰਡੀਗੜ੍ਹ ਦੇ ਵਿੱਚ ਕਥਿਤ ਤੌਰ ਤੇ ਇੱਕ ਵੀਡੀਓ ਬਹੁਤ ਪੁਰਾਣੀ ਵਾਇਰਲ ਹੁੰਦੀ ਹੈ, ਜਿਸ ਦੇ ਬਾਰੇ ਕਿਹਾ ਜਾਂਦਾ ਹੈ ਤੇ ਕੁਝ ਨੌਜਵਾਨ ਵੀਡੀਓ ਬਣਾਉਂਦੇ ਨੇ ਆਪਣੀ ਗੱਡੀ ਤੇ ਬੈਠ ਕੇ, ਕਿਉਂਕਿ ਅਸੀਂ ਉਹ ਵੀਡੀਓ ਦਿਖਾ ਨਹੀਂ ਸਕਦੇ, ਵੀਡੀਓ ਵਿਵਾਦਤ ਹੈ, ਜਿਸ ਦੇ ਵਿੱਚ ਉਹ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਇੱਕ ਕੋਈ ਮੁਸਲਮਾਨ ਸ਼ਖਸ ਜੋ ਕਿ ਤੰਦੂਰ ਤੇ ਖੜਾ ਹੈ, ਉਹ ਰੋਟੀਆਂ ਬਣਾ ਰਿਹਾ ਹੈ ਤੇ ਉਸਨੇ ਜੋ ਤੰਦੂਰ ਲਾ ਰਿਹਾ ਸੀ ਉਸ ਵੇਲੇ ਉਸਨੇ ਤੰਦੂਰ ਦੇ ਉੱਪਰ ਥੁੱਕ ਦਿੱਤਾ। ਇਸੇ ਵੀਡੀਓ ਨੂੰ ਟਵੀਟ ਕਰਕੇ ਸੋਨੂੰ ਸੂਦ ਤੋਂ ਜਵਾਬ ਮੰਗਿਆ ਗਿਆ ਕਿ ਸੋਨੂੰ ਸੂਦ ਸਾਹਿਬ, ਜੋ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਦੁਕਾਨਾਂ ਦੇ ਉੱਪਰ ਹਿਊਮੈਨਿਟੀ ਲਿਖੀ ਜਾਣੀ ਚਾਹੀਦੀ ਹੈ, ਆਹ ਵੀਡੀਓ ਦੇਖੋ ਤੇ ਤੁਸੀਂ ਆਪਣਾ ਜਵਾਬ ਦਿਓ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਤਾਂ ਇਸ ਤੋਂ ਬਾਅਦ ਸੋਨੂੰ ਸੂਦ ਨੇ ਵੀ ਦੇਰੀ ਨਹੀਂ ਕੀਤੀ। ਸੋਨੂੰ ਸੂਦ ਨੇ ਵੀ ਉਸੇ ਵੀਡੀਓ ਤੇ ਜਵਾਬ ਦੇ ਕੇ ਕਿਹਾ ਕਿ ਜੋ ਮਰਜ਼ੀ ਹੋਵੇ, ਮੈਂ ਇਸ ਵੀਡੀਓ ਦੇ ਉੱਪਰ ਕੁਝ ਨਹੀਂ ਕਵਾਂਗਾ। ਪਰ ਉਹਨਾਂ ਨੇ ਰਮਾਇਣ ਤੋਂ ਇੱਕ ਉਦਾਹਰਨ ਲੈ ਕੇ ਇੱਕ ਮਿਸਾਲ ਪੇਸ਼ ਕੀਤੀ। ਉਹਨਾਂ ਨੇ ਕਿਹਾ ਕਿ ਸ਼ਬਰੀ ਦੇ ਬੇਰ ਸੀ ਜੋ ਭਗਵਾਨ ਰਾਮ ਨੇ ਉਸ ਵੇਲੇ ਖਾ ਲਏ ਸੀ, ਜੇ ਭਗਵਾਨ ਰਾਮ ਇਸ ਤਰ੍ਹਾਂ ਕਰ ਸਕਦੇ ਨੇ ਤਾਂ ਮੈਨੂੰ ਕੋਈ ਦਿੱਕਤ ਨਹੀਂ ਹੈ। ਇਸੇ ਦੇ ਉੱਪਰ Kangana Ranaut ਨੂੰ ਇਹ ਟਵੀਟ ਦਿਖ ਗਿਆ, Kangana Ranaut ਚੜ੍ਹ ਗਈ। Kangana Ranaut ਨੇ ਫਿਰ ਟਵੀਟ ਤੇ ਟਵੀਟ ਕਰਨੇ ਸ਼ੁਰੂ ਕਰ ਦਿੱਤੇ। Kangana Ranaut ਨੇ ਸਭ ਤੋਂ ਪਹਿਲਾਂ ਟਵੀਟ ਇਹ ਕੀਤਾ ਕਿ ਸੋਨੂੰ ਸੂਦ ਸਾਹਿਬ, ਜੋ ਹਿਊਮੈਨਿਟੀ ਵਾਲਾ ਬੋਰਡ ਤੁਸੀਂ ਲਿਖ ਰਹੇ ਹੋ, ਤੁਸੀਂ ਇਹ ਲਿਖੋ ਕਿ ਇਹਨਾਂ ਹਿਊਮੈਨਿਟੀ ਵਾਲੀ ਗੱਲ ਤਾਂ ਤੁਸੀਂ ਠੀਕ ਕਹੀ, ਪਰ ਇਹਨਾਂ ਦੁਕਾਨਾਂ, ਇਹਨਾਂ ਰੇਹੜੀਆਂ ਤੇ ਲਿਖੋ ਕਿ ਹਲਾਲ ਵੀ, ਹਲਾਲ ਸ਼ਬਦ ਵੀ ਲਿਖ ਦਿੱਤਾ ਜਾਵੇ। ਤੁਹਾਨੂੰ ਪਤਾ ਹੈ, ਜੋ ਲੋਕ ਇਸ ਸ਼ਬਦ ਨੂੰ ਜਾਣਦੇ ਨੇ, ਹਲਾਲ ਜਦੋਂ ਕੋਈ ਜਾਨਵਰ ਨੂੰ ਵੱਢਿਆ ਜਾਂਦਾ ਤਾਂ ਮੁਸਲਮਾਨ ਧਰਮ ਦੇ ਵਿੱਚ ਉਹਨੂੰ ਹਲਾਲ ਕਰਕੇ ਖਾਣ ਦੀ ਰਵਾਇਤ ਦੱਸੀ ਜਾਂਦੀ ਹੈ, ਕਿਉਂਕਿ ਇਸੇ ਨੂੰ ਲੈ ਕੇ Kangana Ranaut ਨੇ ਨਿਸ਼ਾਨਾ ਸਾਧਿਆ Sonu Sood ਤੇ ਕਿ ਤੁਸੀਂ ਹਲਾਲ ਸ਼ਬਦ ਦਾ ਜ਼ਿਕਰ ਕਿਉਂ ਨਹੀਂ ਕਰਦੇ। Kangana Ranaut ਐਮਪੀ ਬਣ ਚੁੱਕੀ ਹੈ, ਪਰ ਜੋ ਉਹਨਾਂ ਦਾ ਚੀਜ਼ਾਂ ਦੇ ਉੱਪਰ ਰਿਐਕਟ ਕਰਨ ਦਾ ਤਰੀਕਾ ਉਹ ਪੁਰਾਣੇ ਵਾਲਾ ਹੀ ਐਮਪੀ ਬਣਨ ਤੋਂ ਬਾਅਦ ਵੀ। ਤਾਂ ਉਸ ਤੋਂ ਬਾਅਦ Kangana Ranaut ਨੇ ਤਾਂ ਜੰਗ ਹੀ ਛੇੜ ਦਿੱਤੀ। Kangana Ranaut ਨੇ ਇਸ ਨੂੰ ਹਿੰਦੂ ਵਰਸਸ ਮੁਸਲਮਾਨ, ਰਾਮ ਵਰਸਸ ਸ਼ਬਰੀ, ਬੇਰ ਵਰਸਸ ਜੂਠਾ, ਇਹ ਸਾਰੇ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਹੋਰ ਟਵੀਟ ਕੀਤਾ। ਉਹਨਾਂ ਨੇ ਕਿਹਾ ਕਿ Sonu Sood ਇੱਕ ਨਵੀਂ ਰਮਾਇਣ ਲਿਖਣ ਜਾ ਰਹੇ ਨੇ, ਉਹਨਾਂ ਨੇ ਬਾਲੀਵੁੱਡ ਤੋਂ ਇੱਕ ਰਮਾਇਣ ਲਿਖੀ ਹੈ, ਹੁਣ ਇਸ ਤੇ ਫਿਲਮ ਵੀ ਬਣਾ ਦੇਣਗੇ। ਯਾਨੀ ਕਹਿਣ ਦਾ ਭਾਵ ਇਹ ਹੈ ਕਿ ਜੋ ਇਹ ਸੀਰੀਅਸ ਮੁੱਦਾ ਹੈ ਯੂਪੀ ਦੇ ਮੁਜ਼ੱਫਰਨਗਰ ਤੋਂ ਨਿਕਲਿਆ, ਉਸ ਤੋਂ ਬਾਅਦ ਯੂਪੀ ਸਰਕਾਰ ਨੇ ਪੂਰੇ ਸੂਬੇ 'ਚ ਹੀ ਲਾਗੂ ਕਰ ਦਿੱਤਾ ਕਿ ਜਿੱਥੋਂ ਜਿੱਥੋਂ ਕਾਵੜੀਏ ਨਿਕਲਣਗੇ ਉੱਥੇ ਉੱਥੇ ਦੁਕਾਨਾਂ ਰੇਹੜੀਆਂ ਦੇ ਉੱਪਰ ਜੋ ਲੋਕ ਉਸਦੇ ਮਾਲਕ ਨੇ ਉਹਨਾਂ ਦੇ ਨਾਮ ਲਿਖੇ ਜਾਣਗੇ। ਉਸ ਤੋਂ ਬਾਅਦ ਉੱਤਰਾਖੰਡ ਨੇ ਵੀ ਇਸੇ ਲੀਹ ਦੇ ਉੱਪਰ ਆਪਣਾ ਫੈਸਲਾ ਕਰ ਦਿੱਤਾ ਕਿ Haridwar ਦੇ ਵਿੱਚ ਵੀ ਇਸੇ ਤਰ੍ਹਾਂ ਦੇ ਕਾਵੜੀਆਂ ਦੇ ਰੂਟ ਦੇ ਉੱਪਰ ਡਿਸਪਲੇ ਕੀਤਾ ਜਾਏਗਾ। ਪਰ ਇਸ ਸਭ ਦੇ ਵਿੱਚ ਚਿੰਤਾ ਕਰਨ ਵਾਲੀ ਵਿਸ਼ਾ ਇਹ ਹੈ ਕਿ ਸਿੱਧੇ ਤੌਰ ਤੇ ਇਸ ਫੈਸਲੇ ਨੂੰ ਚੈਲੰਜ ਕਰਨ ਦੀ ਥਾਂ ਲੋਕ ਆਪੋ ਆਪਣੇ ਤਰੀਕੇ ਨਾਲ ਇਸ ਦੀ ਵਿਆਖਿਆ ਕਰ ਰਹੇ ਨੇ ਤੇ ਸੋਸ਼ਲ ਮੀਡੀਆ ਤੋਂ ਲੈ ਕੇ ਆਮ ਜ਼ਿੰਦਗੀ ਦੇ ਵਿੱਚ ਲੜ ਰਹੇ ਨੇ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਇਹ ਸਵਾਲ ਇੱਥੇ ਹੀ ਖੜਾ ਹੁੰਦਾ ਹੈ ਕਿ ਕੀ ਤੁਸੀਂ ਜਦੋਂ ਬਾਜ਼ਾਰ ਜਾਂਦੇ ਹੋ, ਤੁਸੀਂ ਜਦੋਂ ਕਿਸੇ ਮੈਡੀਕਲ ਸ਼ਾਪ ਤੇ ਜਾਂਦੇ ਹੋ, ਤੁਸੀਂ ਕਿਤੇ ਹਸਪਤਾਲ ਜਾਂਦੇ ਹੋ, ਤਾਂ ਕੀ ਤੁਸੀਂ ਕਿਸੇ ਦਾ ਧਰਮ ਜਾਂ ਕਿਸੇ ਦਾ ਨਾਮ ਪੁੱਛ ਕੇ ਆਪਣਾ ਇਲਾਜ ਕਰਾਉਂਦੇ ਹੋ ਜਾਂ ਕੋਈ ਸਮਾਨ ਖਰੀਦਦੇ ਹੋ ਤਾਂ ਉਸਦਾ ਨਾਮ ਪੁੱਛ ਕੇ ਇਹ ਤੈਅ ਕਰਦੇ ਹੋ ਕਿ ਮੈਂ ਇੱਥੋਂ ਮੈਂ ਸਮਾਨ ਖਰੀਦਣਾ ਖਰੀਦਿਆ ਜਾਣਾ ਚਾਹੀਦਾ ਕਿ ਨਹੀਂ ਖਰੀਦਿਆ ਜਾਣਾ ਚਾਹੀਦਾ? ਇਹ ਸਵਾਲ ਆਪਣੇ ਆਪ ਵਿੱਚ ਵੱਡਾ ਹੈ ਕਿ ਤੁਸੀਂ ਕਿਸੇ ਬਾਜ਼ਾਰ ਜਾਂ ਕਿਸੇ ਇਲਾਕੇ ਦੇ ਵਿੱਚ ਇਹ ਤੈਅ ਕਰਵਾਓ ਕਿ ਦੁਕਾਨਾਂ ਤੇ ਇਹ ਦੁਕਾਨ ਦਾ ਮਾਲਕ ਕੌਣ, ਦੁਕਾਨ ਦੇ ਵਿੱਚ ਕੌਣ ਕੰਮ ਕਰਦਾ ਹੈ। ਹਾਲਾਂਕਿ ਇਹ ਇਹ ਅਹਿਮ ਗੱਲ ਹੈ ਕਿ ਯੂਪੀ ਸਰਕਾਰ ਨੇ ਕਿਤੇ ਨਹੀਂ ਕਿਹਾ ਕਿ ਅਸੀਂ ਇਹ ਕਿਹਾ ਕਿ ਕਿਸੇ ਵਿਸ਼ੇਸ਼ ਧਰਮ ਦੇ ਲੋਕਾਂ ਦੀ ਪਛਾਣ ਕਰਨ ਦੇ ਲਈ ਅਸੀਂ ਇਹ ਫਰਮਾਨ ਜਾਰੀ ਕੀਤਾ ਹੈ। ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਕਾਂਵੜੀਆਂ ਨੂੰ ਇਹ ਪਤਾ ਹੋਵੇ ਕਿ ਉਹ ਕਿਸ ਸ਼ਖਸ ਕੋਲੋਂ ਕੀ ਲੈ ਕੇ ਖਾ ਰਹੇ ਨੇ, ਕਿਹੜਾ ਸਮਾਨ ਉਹਨਾਂ ਤੋਂ ਖਰੀਦ ਰਹੇ ਨੇ। ਪਰ ਇਸ ਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਇਹ ਦੱਸਣ ਦੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਪਤਾ ਹੋਵੇ ਕਿ ਕਿਹੜੀ ਥਾਂ ਤੋਂ ਸਮਾਨ ਲੈਣਾ, ਕਿਹੜੀ ਥਾਂ ਤੋਂ ਸਮਾਨ ਨਹੀਂ ਲੈਣਾ। ਪ੍ਰਸ਼ਾਸਨ ਦਾ ਇਹ ਵੀ ਇਸ ਦੇ ਵਿੱਚ ਆਪਣੀ ਉਹਨਾਂ ਨੇ ਇਸ ਗੱਲ ਦੀ ਵਿਆਖਿਆ ਕੀਤੀ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਕਈ ਵਾਰ ਵਿਵਾਦ ਹੋ ਚੁੱਕੇ ਨੇ, ਜਿੱਥੋਂ ਜਿੱਥੋਂ ਕਾਂਵੜੀ ਰੁਕੇ ਸੀ, ਜਿੱਥੋਂ ਕਾਂਵੜੀ ਲੰਘੇ ਸੀ, ਤਾਂ ਉਹਨਾਂ ਨੇ ਇਸ ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਨਾਲ ਝੜਪਾਂ ਹੋਈਆਂ, ਜਿਸ ਨੂੰ ਅਵੋਇਡ ਕਰਨ ਦੇ ਲਈ ਅਸੀਂ ਇਸ ਤਰ੍ਹਾਂ ਦਾ ਰਸਤਾ ਕੱਢਿਆ। ਖੈਰ, ਜੇ ਝੜਪਾਂ ਰੋਕਣੀਆਂ ਨੇ, ਜੇ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਰੋਕਣਾ, ਤਾਂ ਪ੍ਰਸ਼ਾਸਨ ਕੋਲ ਹੋਰ ਸੌ ਤਰੀਕੇ ਹੁੰਦੇ ਨੇ। ਇਹ ਤਰੀਕਾ ਅੱਜ ਪਹਿਲੀ ਵਾਰੀ ਦੇਖਿਆ ਗਿਆ, ਜਿਸ ਨੂੰ ਲੈ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਵਿਵਾਦ ਹੈ, ਬਾਹਰ ਵਿਦੇਸ਼ਾਂ ਦੇ ਵਿੱਚ ਵੀ ਇਸ ਦੀ ਗੱਲ ਹੁਣ ਪਹੁੰਚ ਰਹੀ ਹੈ, ਲੋਕ ਚਰਚਾ ਕਰ ਰਹੇ ਨੇ। ਪਰ ਇਸ ਦੇ ਵਿਚਾਲੇ ਅਹਿਮ ਸਵਾਲ ਇਹ ਹੈ ਕਿ ਕੀ ਤੁਸੀਂ ਆਪਣੇ ਆਪ ਤੋਂ ਸਵਾਲ ਪੁੱਛੋ ਕਿ ਜਦੋਂ ਤੁਸੀਂ ਆਪਣੇ ਘਰਾਂ ਤੋਂ ਬਾਹਰ ਨਿਕਲੋਗੇ ਤਾਂ ਤੁਸੀਂ ਇਹ ਤੈਅ ਕਰਕੇ ਕੋਈ ਸਮਾਨ ਲਓਗੇ, ਕੋਈ ਇਹ ਤੈਅ ਕਰਕੇ ਕੋਈ ਆਪਣੇ ਕੰਮ ਕਰੋਗੇ ਕਿ ਮੈਂ ਇਹ ਦੇਖਾਂਗਾ ਕਿ ਕੌਣ ਕਿਸ ਧਰਮ ਤੋਂ ਆਉਂਦਾ ਹੈ, ਕਿਸ ਦਾ ਕੀ ਨਾਂ ਹੈ? ਤਾਂ ਇਹ ਫੈਸਲਾ ਤੁਸੀਂ ਕਰਨਾ ਹੈ। ਅਸੀਂ ਇਹ ਇਸੇ ਫੈਸਲੇ ਨਾਲ ਤੁਹਾਡੇ ਰਾਏ ਕੀ ਹੋਏਗੀ ਇਸ ਲਾਈਵ ਨੂੰ ਬੰਦ ਕਰਾਂਗੇ। ਪਰ ਕੁਝ ਆਸ਼ੂਤੋਸ਼ ਰਾਣਾ ਨੂੰ ਤੁਸੀਂ ਜਾਣਦੇ ਹੋਵੋਗੇ, ਬਾਲੀਵੁੱਡ ਦੇ ਵਿੱਚ ਵਧੀਆ ਐਕਟਰ ਨੇ, ਲਿਖਦੇ ਵੀ ਨੇ, ਕਵਿਤਾਵਾਂ ਵੀ ਪੜ੍ਹਦੇ ਨੇ। ਉਹਨਾਂ ਨੇ ਕੁਝ ਸਮਾਂ ਪਹਿਲਾਂ ਇੱਕ ਲੰਬੀ ਚੌੜੀ ਕਵਿਤਾ ਲਿਖੀ ਸੀ, ਭਾਈਚਾਰੇ ਨੂੰ ਇਕੱਠੇ ਕਰਨ ਦੇ ਉੱਪਰ, ਯਾਨੀ ਕਿ ਉਹਨਾਂ ਨੇ ਕਿਹਾ ਸੀ ਕਿ ਜੋ ਲੋਕ ਨਫ਼ਰਤ ਫੈਲਾਉਂਦੇ ਨੇ ਉਸ ਦੇ ਉੱਪਰ ਉਹਨਾਂ ਨੇ ਇੱਕ ਕਵਿਤਾ ਲਿਖੀ। ਉਹਦੇ ਕੁਝ ਲਾਈਨਾਂ ਮੈਂ ਪੜ੍ਹ ਕੇ ਇਸ ਲਾਈਵ ਨੂੰ ਖਤਮ ਕਰਾਂਗਾ। ਇਹ ਲਾਈਨਾਂ ਇਹ ਨੇ ਕਿ ਹਿੰਦੀ ਚ ਨੇ, ਜੇ ਤੁਸੀਂ ਸਮਝ ਸਕੋ। ਉਹਨਾਂ ਨੇ ਇੱਕ ਲਿਖਿਆ ਸੀ ਕਿ बांट दिया इस धरती को, बांट दिया इस धरती को, चांद सितारों का क्या होगा। ਯਾਨੀ ਤੁਸੀਂ ਧਰਤੀ ਨੂੰ ਵੰਡ ਸਕਦੇ ਹੋ ਕਿ ਇਹ ਟੁਕੜਾ ਮੇਰਾ, ਇਹ ਟੁਕੜਾ ਮੇਰਾ, ਪਰ ਜਿਹੜੇ ਚੰਨ ਤੇ ਸਿਤਾਰੇ ਨੇ ਉਸ ਦੇ ਉੱਪਰ ਤੁਸੀਂ ਆਪਣੀ ਮਾਲਕੀ ਕਿਵੇਂ ਸਾਬਤ ਕਰੋਗੇ? ਤਾਂ ਉਹਨਾਂ ਨੇ ਲਿਖਿਆ ਕਿ बांट दिया इस धरती को, चांद सितारों का क्या होगा, नदियों के कुछ नाम रखे, बहती धारों का क्या होगा। ਯਾਨੀ ਤੁਸੀਂ ਨਦੀਆਂ ਦੇ ਵੀ ਨਾਂ ਰੱਖ ਸਕਦੇ ਹੋ, ਦਰਿਆ ਦੇ ਨਾਂ ਰੱਖ ਸਕਦੇ ਹੋ, ਪਰ ਜਿਹੜੀ ਧਾਰ, ਜਿਹੜੀ ਧਾਰਾਵਾਂ ਵਗ ਰਹੀਆਂ ਨੇ, ਜੋ ਪਾਣੀ ਵਗ ਰਿਹਾ, ਉਸ ਦਾ ਕੀ ਨਾਂ ਰੱਖੋਗੇ ਤੁਸੀਂ, ਉਸ ਨੂੰ ਕਿਵੇਂ ਕੰਟਰੋਲ ਕਰੋਗੇ? ਉਸ ਤੋਂ ਬਾਅਦ ਉਹ ਲਿਖਦੇ ਨੇ ਕਿ शिव की गंगा भी पानी है, आबे ਜ਼ਮਜ਼ਮ भी पानी है। ਯਾਨੀ ਪਾਣੀ ਦੀ ਜਾਤ ਇੱਕੋ ਹੀ ਹੈ, ਤੁਸੀਂ ਉਹਨੂੰ ਸ਼ਿਵ ਦੀ ਕਹਿ ਦਿਓ ਯਾਨੀ ਯਾਨੀ ਜਾਂ ਉਸ ਨੂੰ ਆਬੇ ਜ਼ਮਜ਼ਮ ਵੀ ਕਹਿ ਦਿਓ, ਇਹ ਤੁਹਾਡੇ ਉੱਪਰ ਹੈ। ਉਸ ਤੋਂ ਬਾਅਦ ਵੀ ਕਹਿੰਦੇ ਨੇ, ਇਸੇ ਪਾਣੀ ਬਾਰੇ ਉਹ ਕਹਿੰਦੇ ਨੇ ਕਿ शिव की गंगा भी पानी है, आबे जमजम भी पानी है, मुल्ला भी पिए, पंडित भी पिए, पानी का मज़हब क्या होगा। ਤਾਂ ਇਸੇ ਸਵਾਲ ਦੇ ਨਾਲ ਕਿ ਪਾਣੀ ਦਾ ਮਜ਼ਹਬ ਕੀ ਹੋਏਗਾ, ਇਨਸਾਨੀਅਤ ਦਾ ਮਜ਼ਹਬ ਕੀ ਹੋਏਗਾ, ਇਹ ਤੁਸੀਂ ਤੈਅ ਕਰਨਾ ਹੈ। ਸਰਕਾਰਾਂ ਨੇ ਵੋਟ ਬੈਂਕ ਦੇ ਲਈ, ਲੋਕਾਂ ਦੇ ਵਿੱਚ ਦੁਫਾੜ ਕਰਨ ਲਈ, ਲੋਕਾਂ ਦੇ ਵਿੱਚ ਪਾਟੋ ਧਾੜ ਕਰਨ ਦੇ ਲਈ ਇਸ ਤਰ੍ਹਾਂ ਦੇ ਫੈਸਲੇ ਤੇ ਇਸ ਤਰ੍ਹਾਂ ਦੇ ਨਿਰਦੇਸ਼ ਤੇ ਇਸ ਤਰ੍ਹਾਂ ਦੇ ਫੈਸਲੇ।